ਇੱਕ ਬੱਚੇ ਦੀ ਹੁਸ਼ਿਆਰੀ ਨੇ ਬਚਾਇਆ ਟੱਬਰ, ਨਹੀਂ ਤਾਂ ਵਾਪਰ ਜਾਣਾ ਸੀ ਵੱਡਾ ਭਾਣਾ। ਅਕਸਰ ਹੀ ਬਹੁਤ ਸਾਰੇ ਮਾਪਿਓ ਬੱਚਿਆਂ ਦੀ ਗੱਲ ਤੇ ਜਲਦੀ ਯਕੀਨ ਨਹੀਂ ਕਰਦੇ, ਪਰ ਜੇ ਤੁਸੀਂ ਵੀ ਇਹ ਗਲਤੀ ਕਰਦੇ ਹੋ ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਦੇ ਥੱਲੇ sapp ਬੈਠਾ ਦਿਖਾਈ ਦੇ ਰਿਹਾ ਹੈ। ਦਰਅਸਲ ਇਸ ਪਰਿਵਾਰ ਦੇ ਬੱਚੇ ਨੇ ਇਸ sapp ਨੂੰ ਕਮਰੇ ਦੇ ਅੰਦਰ ਵੜਦੇ ਹੋਏ ਦੇਖਿਆ ਅਤੇ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਕਮਰੇ ਵਿੱਚ ਇੱਕ sapp ਵੜਿਆ ਏ। ਤਾਂ ਪਹਿਲਾਂ ਤਾਂ ਉਸਦੀ ਮਾਂ ਨੇ ਯਕੀਨ ਨਹੀਂ ਕੀਤਾ, ਪਰ ਜਦੋਂ ਉਸਨੇ ਆਪਣੇ ਪਿਓ ਨੂੰ ਦੱਸਿਆ ਤਾਂ ਉਸਦੇ ਪਿਓ ਨੇ ਸਾਰਾ ਹੀ ਕਮਰਾ ਚੈੱਕ ਕੀਤਾ, ਪਰ sapp ਕਿਤੇ ਵੀ ਦਿਖਾਈ ਨਹੀਂ ਦਿੱਤਾ। ਫੇਰ ਜਦੋਂ ਉਸਦੀ ਮਾਂ ਨੇ ਬੈੱਡਾਂ ਨੂੰ ਚੰਗੀ ਤਰ੍ਹਾਂ ਦੇਖਿਆ ਤਾਂ ਉਸਨੂੰ ਬੈੱਡਾਂ ਦੇ ਗੱਦੇ ਥੱਲੇ ਇਹ sapp ਦਿਖਾਈ ਦਿੱਤਾ। ਸੋ ਇਹ common krait ਨਸਲ ਦਾ sapp ਏ, ਜਿਸ ਦੇ ਕਿ ਡੰਗ ਦਾ ਵੀ ਪਤਾ ਨਹੀਂ ਲੱਗਦਾ। ਅਕਸਰ ਹੀ sapp ਠੰਡ ਤੋਂ ਬਚਣ ਲਈ ਗਰਮ ਥਾਵਾਂ ਵੱਲ ਜ਼ਿਆਦਾ ਆਉਂਦੇ ਨੇ। ਸੋ ਇਸ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਇਸ ਬੱਚੇ ਨੇ ਮੌਕੇ ਤੇ ਦੇਖ ਲਿਆ ਤੇ ਆਪਣੇ ਪਰਿਵਾਰ ਨੂੰ ਦੱਸ ਦਿੱਤਾ। ਸੋ ਤੁਸੀਂ ਵੀ ਆਪਣੇ ਬੱਚੇ ਦੀ ਗੱਲ ਇੱਕ ਵਾਰ ਧਿਆਨ ਨਾਲ ਜ਼ਰੂਰ ਸੁਣਿਆ ਕਰੋ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।